ਬੈਨਰ ਠੀਕ ਆ ਗਿਆ।
ਹਾਂਜੀ ਸਰ, ਰੋਲ ਹੈ ਜੀ।
This is Pledge of Unity. All India Bank Officer Confederation, sixth October twenty twenty-four. We, We, the proud members of mighty I B O C,
The proud member of mighty I B O C,
stand united, whose sacrifices, struggles, and dedication, have built, this great movement, we proudly call our own.
whose sacrifices, struggles, and dedication have built this great movement We proudly call our own.
We stand together.
We stand together.
Against
still ਲਗਾ ਲੈਂਦਾ, ਦੋਨੋਂ ਕੰਮ ਕਰਨੇ ਦਾ ਔਖਾ ਹੋ ਜਾਂਦਾ।
ਬਾਹਰ ਵੀ ਅਨਾਉਂਸ ਕਰ ਦਿਓ। ਹਾਂ, ਬੈਂਕ ਆਫੀਸਰ ਕਨਫੈਡਰੇਸ਼ਨ ਇਹਦੇ ਬਾਰੇ ਦੱਸ ਸਕੀਏ। ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ ਅੱਸੀ ਦੇ ਦਹਾਕਿਆਂ ਦੇ ਵਿੱਚ ਹੋਂਦ 'ਚ ਆਈ, ਜਦੋਂ ਕਿ ਪ੍ਰਾਈਵੇਟਾਈਜੇਸ਼ਨ ਦਾ ਬੜਾ ਸ਼ੋਰ ਸੀਗਾ ਕਿ ਜਿਹੜੇ ਬੈਂਕ ਨੈਸ਼ਨਲਾਈਜ਼ ਕੀਤੇ, ਉਹਨਾਂ ਨੂੰ ਪ੍ਰਾਈਵੇਟ ਕੀਤਾ ਜਾਵੇ। ਔਰ ਪਿਛਲੇ ਚਾਲੀ ਸਾਲਾਂ ਤੋਂ ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ fight ਕਰ ਰਹੀ ਹੈ ਕਿ ਜਿਹੜੇ ਪਬਲਿਕ ਸੈਕਟਰ ਬੈਂਕ ਹੈ, ਜੋ ਕਿ ਆਮ ਲੋਕਾਂ ਦੀ ਸੇਵਾ ਲਈ ਬਣਾਏ ਗਏ ਸੀ, ਆਮ ਲੋਕਾਂ ਦੇ ਪੈਸੇ ਦੇ ਨਾਲ ਇਹ ਚੱਲਦੇ ਹੈ, ਉਹਨਾਂ ਉਹ ਉਹਨਾਂ ਉਹਨਾਂ ਨੂੰ ਪ੍ਰਾਈਵੇਟ ਨਾ ਕੀਤਾ ਜਾ ਸਕੇ। ਤੁਸੀਂ ਦੇਖਿਆ ਹੋਵੇਗਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਜਿਹੜੀ ਮੌਜੂਦਾ ਕੇਂਦਰ ਸਰਕਾਰ ਹੈ, ਉਹ F R D I bill ਇੱਕ ਲੈ ਕੇ ਆਈ ਸੀ, ਜਿਹਦੇ ਨਾਲ ਕਿ ਇੱਕ ਗੌਰਮੈਂਟ ਨੂੰ ਅਧਿਕਾਰ ਮਿਲ ਜਾਣਾ ਸੀ ਕਿ ਕਦੇ ਵੀ ਕਿਸੇ ਵੀ ਬੈਂਕ ਨੂੰ ਰਾਤੋਂ ਰਾਤ ਪ੍ਰਾਈਵੇਟ ਕਰ ਦਿੱਤਾ ਜਾਵੇ। ਤਾਂ ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ ਨੇ ਇੱਕ ਦੇਸ਼ ਵਿਆਪੀ ਮੁਹਿੰਮ ਚਲਾਈ ਉਸ ਵੇਲੇ, ਬੈਂਕ ਬਚਾਓ ਦੇਸ਼ ਬਚਾਓ, ਔਰ ਪਾਰਲੀਮੈਂਟ ਦੇ ਵਿੱਚ ਸਟੈਂਡਿੰਗ ਕਮੇਟੀ ਦੇ ਸਾਹਮਣੇ ਪ੍ਰੈਜੈਂਟੇਸ਼ਨ ਦਿੱਤੀ, ਜੰਤਰ ਮੰਤਰ ਤੇ ਧਰਨਾ ਦਿੱਤਾ ਔਰ ਪਹਿਲਾ ਬਿੱਲ ਸੀਗਾ ਉਹ ਕੇਂਦਰ ਸਰਕਾਰ ਦਾ ਜਿਹੜਾ ਕਿ ਉਹਨਾਂ ਨੂੰ ਵਾਪਸ ਲੈਣਾ ਪਿਆ। ਤੁਸੀਂ ਕਿਸਾਨੀ ਬਿੱਲ ਤਾਂ ਤੁਸੀਂ ਜਾਣਦੇ ਹੋ ਕਿ ਵਾਪਸ ਲਿਆ ਗਿਆ ਸੀ, ਪਰ ਉਸ ਤੋਂ ਪਹਿਲਾਂ F R D I bill ਆਇਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਿਹਦਾ ਅਸੀਂ ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ ਨੇ ਪੁਰਜ਼ੋਰ ਵਿਰੋਧ ਕੀਤਾ ਸੀ ਔਰ ਉਹ ਬਿੱਲ ਜਿਹੜਾ ਹੈ ਕੇਂਦਰ ਸਰਕਾਰ ਨੂੰ ਵਾਪਸ ਲੈਣਾ ਪਿਆ ਸੀ। ਅਸੀਂ ਇਹੀ ਅੱਜ ਯੂਨਿਟੀ ਪਲੈਜ ਵੀ ਕਰਨ ਜਾ ਰਹੇ ਹਾਂ ਕਿ ਕਦੇ ਵੀ ਜਦੋਂ ਵੀ ਕੇਂਦਰ ਸਰਕਾਰ ਕੋਈ ਇਸ ਤਰ੍ਹਾਂ ਦੀ ਮੂਵ ਲੈ ਕੇ ਆਏਗੀ ਕਿ ਪਬਲਿਕ ਸੈਕਟਰ ਬੈਂਕਾਂ ਨੂੰ ਕਾਰਪੋਰੇਟਸ ਦੇ ਹੱਥਾਂ ਦੇ ਵਿੱਚ ਦੇ ਦਿੱਤਾ ਜਾਵੇ, ਅਸੀਂ ਉਹਦਾ ਵਿਰੋਧ ਕਰਾਂਗੇ। ਔਰ ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ ਇਹ ਇਸ ਵਾਸਤੇ ਫਰਮ ਹੈ ਕਿ ਕੋਈ ਵੀ ਪਬਲਿਕ ਸੈਕਟਰ ਬੈਂਕ ਹੈ ਜਿਹੜਾ ਉਹ ਪ੍ਰਾਈਵੇਟ ਨਹੀਂ ਕੀਤਾ ਜਾਵੇਗਾ। ਇਹਦੇ ਨਾਲ ਹੀ ਸਾਡੀ ਇੱਕ ਕੇਂਦਰ ਸਰਕਾਰ ਤੋਂ ਬੜੀ ਦੇਰ ਦੀ ਸਾਡੀ ਮੰਗ ਚੱਲ ਰਹੀ ਹੈ ਕਿ ਜਿਹੜੀ ਫਾਈਵ ਡੇ ਵਰਕ ਵੀਕ ਹੈ, ਉਹ ਜਿਹੜੇ ਬੈਂਕਸ ਦੇ ਵਿੱਚ ਲਾਗੂ ਕੀਤਾ ਜਾਵੇ। ਅਸੀਂ ਇਹਦੇ ਵਿੱਚ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਆਮ ਪਬਲਿਕ ਨੂੰ ਵੀ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਬੈਂਕਸ ਅੱਜ ਆਲਟਰਨੇਟ ਚੈਨਲ ਦੇ ਥਰੂ ਸੱਤੋਂ ਦਿਨ ਬੈਂਕਿੰਗ ਦੇ ਰਹੇ ਹੈ। ਤੁਸੀਂ ਦੇਖਿਆ ਹੋਵੇਗਾ ਡੀਸੀ ਆਫਿਸ ਹੈ ਜਾਂ ਤਹਿਸੀਲਦਾਰ ਦਾ ਆਫਿਸ ਹੈ, ਇਹਨਾਂ ਦਾ ਕੋਈ ਅਲਟਰਨੇਟ ਨਹੀਂ, ਫਿਰ ਵੀ ਇਹ ਪੰਜ ਦਿਨ ਕੰਮ ਕਰਦੇ ਹੈ। ਔਰ ਬੈਂਕਸ ਤਾਂ ਆਲਟਰਨੇਟ ਡਿਲੀਵਰੀ ਚੈਨਲ ਦੇ ਰਹੇ ਹੈ, ਸੱਤੋਂ ਦਿਨ ਬੈਂਕਿੰਗ ਦੇ ਰਹੇ ਹੈ, ਚੌਵੀ ਘੰਟੇ ਸਾਡੇ ਏ ਟੀ ਐਮ ਚੱਲਦੇ ਹੈ, ਚੌਵੀ ਆਵਰ ਸਾਡੀ ਜਿਹੜੀ ਮੋਬਾਈਲ ਐਪਸ ਚੱਲ ਰਹੀਆਂ ਔਰ ਯੂ ਪੀ ਆਈ ਦੇ ਥਰੂ ਵੀ ਲੋਕ ਜਿਹੜੀ ਹੈ ਪੇਮੈਂਟ ਲੈਣ ਦੇਣ ਜਿਹੜਾ ਉਹ ਕਰਦੇ ਆ। ਸੋ ਸਾਡੀ ਇਹ ਫਾਈਵ ਡੇ ਵਰਕ ਵੀਕ ਦੀ ਡਿਮਾਂਡ ਜਿਹੜੀ ਹੈ ਉਹ ਕੇਂਦਰ ਸਰਕਾਰ ਕੋਲ ਪੈਂਡਿੰਗ ਹੈ। ਅਸੀਂ ਇਹਦੇ ਵਾਸਤੇ ਵੀ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਫਾਈਵ ਡੇ ਵਰਕ ਵੀਕ ਲਾਗੂ ਕਰਨ ਦੀ ਡਿਮਾਂਡ ਹੈ, ਇਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ। ਜੇ ਇਹ ਲਾਗੂ ਨਹੀਂ ਕੀਤੀ ਜਾਂਦੀ ਤਾਂ ਸਾਡੀ ਜਿਹੜੀ ਲੀਡਰਸ਼ਿਪ ਆ ਉਹ ਕਿਸੇ ਵੀ ਤਰ੍ਹਾਂ ਦਾ ਜਿਹੜਾ ਟ੍ਰੇਡ ਯੂਨੀਅਨ ਦਾ ਐਕਸ਼ਨ ਹੈ ਉਹ ਲੈਣ ਵਾਸਤੇ ਤਿਆਰ ਹੈ।
ਸਰ, ਇੱਕ ਸੁਰੱਖਿਆ ਪੱਖੋਂ ਗੱਲ ਕਰੀਏ, ਜਿੰਨੇ ਵੀ ਏਟੀਐਮ ਨੇ ਨਾ ਤਾਂ ਕਾਹਦੀ ਸੁਵਿਧਾ ਹੋਈ ਜੀ ਇਹ?
ਨਹੀਂ, ਦੇਖੋ, ਵੱਖ-ਵੱਖ ਬੈਂਕ ਜਿਹੜੇ ਆ ਉਹ ਏਟੀਐਮਸ ਨੂੰ ਲੈ ਕੇ ਆਪਣਾ ਉਹਨਾਂ ਦਾ ਇੱਕ ਸਿਸਟਮ ਐਂਡ ਪ੍ਰੋਸੀਜਰ ਹੈ, ਉਹਨੂੰ ਫੋਲੋ ਕਰਦੇ ਆ ਸਾਰੇ ਬੈਂਕ।
ਸਰ, ਜਿਵੇਂ ਆਲਰੇਡੀ ਅੱਜ ਤੁਸੀਂ ਇੱਥੇ ਮਨਾ ਰਹੇ ਹੋ, ਇਹ ਹੋਰ ਵੀ ਡਿਫਰੈਂਟ?
ਪੂਰੇ ਪੂਰੇ ਦੇਸ਼ ਦੇ ਵਿੱਚ ਅੱਜ ਸਾਡੀ ਟਵਿੱਟਰ ਕੈਂਪੇਨ ਵੀ ਚੱਲ ਰਹੀ ਹੈ ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ ਦੀ, ਔਰ ਇਸ ਟਾਈਮ ਉਹ ਪੂਰੇ ਇੰਡੀਆ ਦੇ ਵਿੱਚ ਨੰਬਰ ਵਨ ਟ੍ਰੈਂਡ ਕਰ ਰਹੀ ਹੈ, hashtag unity All India Bank Officer Confederation। ਔਰ ਅ, ਅਲੱਗ-ਅਲੱਗ ਸਟੇਟ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਡੇ ਜਿਹੜੇ ਬੈਂਕ ਆਫੀਸਰਸ ਹੈ ਉਹ ਇਕੱਠੇ ਹੋ ਕੇ ਆਲ ਇੰਡੀਆ ਬੈਂਕ ਆਫੀਸਰ ਕਨਫੈਡਰੇਸ਼ਨ ਦਾ ਅੱਜ ਇਹ ਚਾਲੀਵਾਂ ਫਾਊਂਡੇਸ਼ਨ ਡੇ ਜਿਹੜਾ ਉਹ ਮਨਾਇਆ ਜਾ ਰਿਹਾ।
ਠੀਕ ਹੈ ਸਰ।
ਤੁਹਾਡੇ ਕਿੰਨੇ ਕੁ ਮੈਂਬਰ ਨੇ ਜੀ ਆਲ ਇੰਡੀਆ ਬੈਂਕ?
ਅ, ਸਾਡੇ ਪਬਲਿਕ ਸੈਕਟਰ ਬੈਂਕ ਔਰ ਜਿਹੜੇ ਸ਼ਡਿਊਲ ਪ੍ਰਾਈਵੇਟ ਸੈਕਟਰ ਬੈਂਕ ਹੈ, ਆਰ ਆਰ ਬੀਜ਼ ਹੈ, ਉਹਨਾਂ ਵਿੱਚ ਤਿੰਨ ਲੱਖ ਵੀਹ ਹਜ਼ਾਰ ਤੋਂ ਵੱਧ ਮੈਂਬਰਸ਼ਿਪ ਹੈ ਸਾਡੀ ਆਲ ਇੰਡੀਆ ਦੇ ਵਿੱਚ ਔਰ ਬੈਂਕ ਆਫੀਸਰਸ ਦੀ।
ਸਮਾਜ ਸੇਵਾ ਦੇ ਕਾਰਜਾਂ ਵਿੱਚ ਕਿੱਥੇ ਕਿੱਥੇ ਮਦਦ ਕਰਦੀ ਤੁਹਾਡੀ?
ਸੀਐਸਆਰ ਐਕਟੀਵਿਟੀ ਸਾਡੀ All India Bank of Officer Confederation ਅਲੱਗ-ਅਲੱਗ ਪਲੇਟਫਾਰਮ ਤੇ ਕਰਦੀ ਰਹਿੰਦੀ ਹੈ। ਉਹਦੇ ਵਿੱਚ ਪਲਾਂਟੇਸ਼ਨ ਡਰਾਈਵ ਵੀ ਹੈ, ਉਹਦੇ ਵਿੱਚ ਬਲੱਡ ਡੋਨੇਸ਼ਨਸ ਵੀ ਹੈ ਔਰ ਉਹਦੇ ਵਿੱਚ ਜਿਹੜੇ ਕੋਈ ਲੋੜਵੰਦ ਹੈ ਉਹਨਾਂ ਨੂੰ ਅਸਿਸਟੈਂਸ ਵੀ ਹੈ।
ਪ੍ਰਧਾਨ ਜੀ, ਪੰਜ ਪੰਜ ਦਿਨ ਦਾ ਵਰਕਿੰਗ ਜਿਹੜਾ ਦਿਹਾੜਾ ਹੈ, ਤੁਸੀਂ ਇਹ ਮੰਗ ਕਰ ਰਹੇ ਹੋ, ਕਦੇ ਪ੍ਰੋਮਿਸ ਕੀਤਾ ਸਰਕਾਰ ਨੇ ਜਾਂ ਕਿਸੇ ਅਧਿਕਾਰੀ ਨੇ?
ਸਾਡਾ ਹੁਣੇ ਅ, ਸਾਡਾ ਇੱਕ ਵੇਜ ਰਿਵੀਜ਼ਨ ਦਾ ਐਗਰੀਮੈਂਟ ਸਾਈਨ ਹੋਇਆ ਸੀਗਾ ਇੰਡੀਅਨ ਬੈਂਕ ਐਸੋਸੀਏਸ਼ਨ ਦੇ ਨਾਲ। ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਿਹੜੇ ਬੈਂਕਸ ਹੈ, ਕਿਉਂਕਿ ਅ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸੈਕਿੰਡ ਔਰ ਫੋਰਥ ਸ਼ਨੀਵਾਰ ਜਿਹੜਾ ਹੈ ਉਹ ਲਾਗੂ ਕੀਤਾ ਗਿਆ ਸੀ, ਉਦੋਂ ਹੀ ਇਹ ਮੰਗ ਚੱਲ ਰਹੀ ਸੀ ਕਿ ਇਹ ਜਿਹੜੇ ਸਾਰੇ ਸ਼ਨੀਵਾਰ ਹੈ ਉਹਦੇ ਵਿੱਚ ਬੈਂਕਿੰਗ ਜਿਹੜੀ ਹੈ ਉਹਨੂੰ ਆਫ ਰੱਖਿਆ ਜਾਵੇ, ਕਿਉਂਕਿ ਹੁਣ ਆਲਟਰਨੇਟ ਡਿਲੀਵਰੀ ਚੈਨਲ ਹੈ। ਜੇ ਅਸੀਂ ਅ, ਸਾਰੇ ਸ਼ਨੀਵਾਰ ਬੈਂਕ ਆਫ ਕਰਦੇ ਹਾਂ ਤਾਂ ਪਬਲਿਕ ਨੂੰ ਕੋਈ ਇਹਦੇ ਵਿੱਚ ਇਨਕਨਵੀਨੀਅੰਸ ਨਹੀਂ ਹੋਏਗੀ, ਕਿਉਂਕਿ ਆਲਰੇਡੀ ਪਬਲਿਕ ਜਿਹੜੀ ਹੈ ਆਲਟਰਨੇਟ ਡਿਲੀਵਰੀ ਚੈਨਲ ਦੇ ਥਰੂ ਬੈਂਕਿੰਗ ਸੁਵਿਧਾਵਾਂ ਲੈ ਰਹੀ ਹੈ। ਬਲਕਿ ਇਸ ਦੇ ਵਿੱਚ ਰਾਸ਼ਟਰ ਦੇ ਜਿਹੜੇ ਰਿਸੋਰਸਿਸ ਹੈ, ਲਾਈਟ ਹੈ, ਇਲੈਕਟ੍ਰਿਸਿਟੀ ਹੈ, ਆਫਿਸ ਖੁੱਲ੍ਹਣੇ ਹੈ, ਮੂਵਮੈਂਟ ਹੋਣੀ ਹੈ ਆਫਿਸਰਸ ਦੀ, EMPLOYEES ਦੀ, ਉਹ ਸਾਰੀ ਹੀ ਜਿਹੜਾ ਨੈਸ਼ਨਲ ਰਿਸੋਰਸਿਸ ਆ ਉਹਦੀ ਬਚਤ ਹੋਏਗੀ ਇੱਕ ਦਿਨ ਵਾਸਤੇ।
ਹੁਣ ਗੱਲ ਖੜੀ ਕਿੱਥੇ ਹੈ ਵੈਸੇ?
ਕੇਂਦਰ ਸਰਕਾਰ ਕੋਲ ਹੈ ਜੀ ਪ੍ਰਪੋਜ਼ਲ ਜਿਹੜਾ ਹੈ, ਉਹ ਸਾਨੂੰ ਇਹ ਦੱਸਿਆ ਗਿਆ ਹੈ ਕਿ ਇੰਡੀਅਨ ਬੈਂਕ ਐਸੋਸੀਏਸ਼ਨ ਨੇ ਪ੍ਰਪੋਜ਼ਲ ਕੇਂਦਰ ਸਰਕਾਰ ਨੂੰ ਭੇਜਿਆ ਹੋਇਆ ਔਰ ਅਸੀਂ ਵੇਟ ਕਰ ਰਹੇ ਹਾਂ ਕਿ ਕਿੰਨੀ ਜਲਦੀ ਇਹਦੀ ਅਨਾਉਂਸਮੈਂਟ ਹੁੰਦੀ ਹੈ।
ਠੀਕ ਹੈ।
ਪੋਲੀਟੀਕਲ ਲੈਵਲ ਤੇ ਕੋਈ ਗੱਲ?
ਮੀਡੀਆ ਕਲੱਬ ਪਟਿਆਲਾ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਇੱਥੇ ਅਸੀਂ ਇੱਕ C S R activity tree plantation ਦੇ ਰੂਪ ਦੇ ਵਿੱਚ ਇੱਥੇ ਕਰਾਂਗੇ। ਤੇ ਮੀਡੀਆ ਕਲੱਬ ਹਮੇਸ਼ਾ ਹੀ ਸਾਡੇ ਨਾਲ ਖੜਿਆ ਰਿਹਾ ਆਈਵੋਕ ਪੰਜਾਬ ਦੇ ਨਾਲ। ਜਦੋਂ ਵੀ ਸਾਨੂੰ ਲੋੜ ਪਈ ਹੈ, ਮੀਡੀਆ ਕਲੱਬ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਤੇ ਅੱਜ ਸਾਨੂੰ ਮੌਕਾ ਦਿੱਤਾ ਵੀ ਟਰੀ ਪਲਾਂਟੇਸ਼ਨ ਤੇ ਸਾਡੇ ਬਹੁਤ ਸਾਰੇ ਮੈਂਬਰ, ਸਟੇਟ ਕਮੇਟੀ ਦੀ ਟੀਮ ਮੇਰੀ ਇੱਥੇ ਆਈ ਹੈ। ਸਾਡੇ ਸੈਕਟਰੀ ਸਾਹਿਬ ਰਾਜੀਵ ਸਰਹੰਦੀ ਜੀ, ਇਹਨਾਂ ਦੀ ਅਗਵਾਈ ਹੇਠ ਅਸੀਂ ਅੱਜ ਇੱਥੇ ਕਰ ਰਹੇ ਹਾਂ।
ਅਤੇ ਹਮੇਸ਼ਾ ਹੀ ਅਸੀਂ ਮੀਡੀਆ ਕਲੱਬ ਨੂੰ ਵੀ ਭਰੋਸਾ ਦਵਾਇਆ ਅਤੇ ਮੀਡੀਆ ਕਲੱਬ ਦਾ ਭਰੋਸਾ ਜਿੱਤਿਆ ਵੀ ਹੈ ਵੀ ਅਸੀਂ ਹਮੇਸ਼ਾ ਮੀਡੀਆ ਕਲੱਬ ਦੇ ਨਾਲ ਖੜ੍ਹੇ ਹਾਂ। ਅਤੇ ਮੀਡੀਆ ਕਲੱਬ ਨੇ ਜਦੋਂ ਵੀ ਸਾਨੂੰ ਕਦੇ ਬੈਂਕਰਸ ਦੇ ਉੱਤੇ ਕੋਈ ਅਟੈਕ ਹੋਇਆ, ਬੈਂਕਰਸ ਨੂੰ ਕੋਈ ਦਿੱਕਤ ਆਈ, ਉਹਦੇ 'ਚ ਸਾਡਾ ਪੂਰਾ ਸਾਥ ਦਿੱਤਾ ਜੀ। ਉਹਨਾਂ ਦਾ ਮੈਂ ਧੰਨਵਾਦ ਕਰਦਾ ਆਈਬੋਕ ਪੰਜਾਬ ਵੱਲੋਂ। ਅਤੇ ਫੋਰਟੀਅਥ ਫਾਊਂਡੇਸ਼ਨ ਡੇ ਪੂਰੇ ਇੰਡੀਆ ਦੇ ਵਿੱਚ ਮਨਾਇਆ ਜਾ ਰਿਹਾ ਅਤੇ ਅੱਜ ਅਸੀਂ ਪਟਿਆਲਾ ਵਿਖੇ ਮਨਾ ਰਹੇ ਹਾਂ। ਇੱਦਾਂ ਹੀ ਪੂਰੇ ਇੰਡੀਆ 'ਚ ਅਲੱਗ-ਅਲੱਗ ਡਿਸਟ੍ਰਿਕਟ 'ਚ, ਅਲੱਗ-ਅਲੱਗ ਸਟੇਟਸ ਦੇ ਵਿੱਚ ਮਨਾਇਆ ਜਾ ਰਿਹਾ ਜੀ।
ਸਰਕਾਰ ਦੇ ਕੋਲ ਹੈਗਾ ਇਹਦਾ ਜਿਹੜਾ ਡਿਸੀਜਨ ਹੈ, ਉਹ ਕਦੋਂ ਲਿੱਤਾ ਜਾਂਦਾ।
ਇਹ ਸ਼ਾਇਦ ਕਿਸੇ ਚੋਣ ਮੈਨੀਫੈਸਟੋ 'ਚ ਪਾਇਆ ਕਿਸੇ ਪਾਰਟੀ ਨੇ ਪੰਜ ਦਿਨ ਦਾ।
ਨਹੀਂ, ਇਹਦੇ ਬਾਰੇ ਸਾਨੂੰ, ਕਿਉਂਕਿ ਅਸੀਂ ਤਾਂ ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਆ, ਆਲ ਇੰਡੀਆ ਬੈਂਕ ਆਫਿਸਰ ਕਨਫੈਡਰੇਸ਼ਨ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਐਫੀਲੀਏਟ ਨਹੀਂ ਹੈ।
ਸਰ, ਬੈਂਕਸ ਦੇ ਪ੍ਰਾਈਵੇਟਾਈਜੇਸ਼ਨ ਨੂੰ ਲੈ ਕੇ ਕੋਈ ਲੇਟੈਸਟ ਤੁਹਾਡੀ ਕਮਿਊਨੀਕੇਸ਼ਨ ਜਾਂ ਕੋਈ ਗੱਲਬਾਤ ਹੋਈ ਹੈ ਕੇਂਦਰ ਸਰਕਾਰ ਨਾਲ?
ਪ੍ਰਾਈਵੇਟਾਈਜੇਸ਼ਨ ਦਾ ਅਸੀਂ ਹਮੇਸ਼ਾ ਵਿਰੋਧ ਕੀਤਾ ਜੀ, ਕਿਉਂਕਿ ਜਿਹੜੇ ਪਬਲਿਕ ਸੈਕਟਰ ਬੈਂਕ ਹੈ, ਇਹ ਪਬਲਿਕ ਦੀ ਸੇਵਾ ਕਰਨ ਵਾਸਤੇ ਬਣਾਏ ਗਏ ਸੀ ਔਰ ਪਬਲਿਕ ਯੂਟਿਲਿਟੀ ਸਰਵਿਸਿਜ਼ ਦੇ ਅੰਡਰ ਆਉਂਦੇ ਆ ਦੇਸ਼ ਦੇ ਵਿੱਚ। ਔਰ ਅਸੀਂ, ਤੁਸੀਂ ਦੇਖਿਆ ਹੋਵੇਗਾ, ਪਿਛਲੇ ਕਈ ਦਹਾਕਿਆਂ ਤੋਂ ਪਬਲਿਕ ਸੈਕਟਰ ਬੈਂਕ ਦੇਸ਼ ਦੀ ਸੇਵਾ ਕਰ ਰਹੇ ਹੈ, ਚਾਹੇ ਉਹ ਜਨ ਧਨ ਦੇ ਖਾਤੇ ਸੀ, ਚਾਹੇ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਹੈ, ਚਾਹੇ ਜੀਵਨ ਜੋਤੀ ਬੀਮਾ ਯੋਜਨਾ ਹੈ, ਅਟਲ ਪੈਨਸ਼ਨ ਯੋਜਨਾ, ਜਿੰਨੀਆਂ ਵੀ ਸਰਕਾਰ ਦੀਆਂ ਸਕੀਮਾਂ ਹੈ, ਉਹ ਪਬਲਿਕ ਸੈਕਟਰ ਬੈਂਕ ਦੇ ਥਰੂ ਲਾਗੂ ਕੀਤੀ ਗਈਆਂ। ਪੰਜਾਹ ਕਰੋੜ ਦੇ ਕਰੀਬ ਅਸੀਂ ਜਨ ਧਨ ਦੇ ਖਾਤੇ ਖੋਲ੍ਹੇ ਪਬਲਿਕ ਸੈਕਟਰ ਬੈਂਕਸ ਨੇ। ਤਾਂ ਅਸੀਂ ਲਗਾਤਾਰ ਇਸ ਦੇਸ਼ ਦੀ ਐਜ਼ ਏ ਫਾਈਨੈਂਸ਼ੀਅਲ ਆਰਮੀ ਵਜੋਂ ਜਿਹੜਾ ਹੈ ਬੈਂਕ ਆਫੀਸਰ ਔਰ EMPLOYEE ਕੰਮ ਕਰ ਰਹੇ।
ਸਰ, ਆਪਣੀ ਕੋਈ ਸਰਕਲ ਲੈਵਲ ਤੇ ਮਤਲਬ ਅਹ, ਜਿਹੜੀ ਯੂਨਿਟੀ ਹੈ, ਜਿਵੇਂ ਅੱਜ ਆਪਾਂ ਤੁਸੀਂ ਸਾਰੇ ਆਏ ਹੋ, ਰਿਪਰੈਜ਼ੈਂਟੇਸ਼ਨ।
ਆਲ ਇੰਡੀਆ ਬੈਂਕ ਆਫਿਸਰ ਕਨਫੈਡਰੇਸ਼ਨ ਦੀ ਯੂਨਿਟ ਹੈ ਪੰਜਾਬ ਸਟੇਟ ਦੀ। ਅੱਜ ਸਾਡੀ ਜਿਹੜੀ ਆਈਬੋਕ ਪੰਜਾਬ ਸਟੇਟ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਇਹ ਸਾਡਾ ਜਿਹੜਾ ਚਾਲੀਵਾਂ ਫਾਊਂਡੇਸ਼ਨ ਡੇ ਹੈ ਆਲ ਇੰਡੀਆ ਬੈਂਕ ਆਫਿਸਰ ਕਨਫੈਡਰੇਸ਼ਨ ਦਾ, ਉਹਨੂੰ ਮਨਾਉਣ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਔਰ ਬੈਂਕ ਆਫੀਸਰਸ ਅੱਜ ਇੱਕ ਯੂਨਿਟੀ ਪਲੈਜ ਵੀ ਲੈਣਗੇ ਕਿ ਅਸੀਂ ਜਿਹੜਾ ਹੈ ਪਬਲਿਕ ਸੈਕਟਰ ਬੈਂਕਾਂ ਨੂੰ ਬਚਾਉਣਾ ਹੈ, ਪਬਲਿਕ ਸੈਕਟਰ ਬੈਂਕਾਂ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਪ੍ਰਾਈਵੇਟਾਈਜੇਸ਼ਨ ਨੂੰ ਅਸੀਂ ਅਪੋਜ਼ ਕਰਾਂਗੇ।
ਸਰ, ਇੱਕ ਲਾਸਟ ਸਵਾਲ, ਲਿਟੀਗੇਸ਼ਨ ਦੇ ਮਾਮਲੇ ਵਿੱਚ ਵੀ ਕਈ ਵਾਰੀ ਕੁਝ ਬੈਂਕ ਮੈਨੇਜਰ ਤੋਂ ਲਿਟੀਗੇਸ਼ਨ ਆ ਜਾਂਦੀ ਸੀ ਕਈ ਵਾਰੀ ਬੇਵਜ੍ਹਾ ਤੋਂ, ਉਹਦੇ ਵੀ ਮੁੱਦੇ ਉਭਾਰੇ ਸਨ ਤੁਸੀਂ।
ਲਿਟੀਗੇਸ਼ਨ ਔਰ ਸਿਕਿਉਰਿਟੀ ਦੋ ਐਸੇ ਇਸ਼ੂਜ਼ ਹੈ ਜੀ, ਕਿਉਂਕਿ ਪਿੱਛੇ ਸਾਡੇ ਕਈ ਇੰਸੀਡੈਂਟ ਹੋਏ ਹੈ ਜਿਹਦੇ ਵਿੱਚ ਕਿ ਬੈਂਕ ਆਫੀਸਰਸ 'ਤੇ ਅਟੈਕ ਹੋਏ ਹੈ। ਤਾਂ ਅਸੀਂ ਟਾਈਮ ਟੂ ਟਾਈਮ ਅਸੀਂ ਸਟੇਟ ਗੌਰਮੈਂਟ, ਸੈਂਟਰਲ ਗੌਰਮੈਂਟ, ਇਹਨਾਂ ਨੂੰ ਅਸੀਂ ਅਪੀਲ ਕਰਦੇ ਰਹਿੰਦੇ ਹਾਂ ਕਿ ਜਿਹੜਾ ਪਬਲਿਕ ਨੂੰ ਵੀ ਸੈਂਸਿਟਾਈਜ਼ ਕੀਤਾ ਜਾਵੇ ਔਰ ਅਥਾਰਟੀਜ਼ ਨੂੰ ਵੀ ਸੈਂਸਿਟਾਈਜ਼ ਕੀਤਾ ਜਾਵੇ ਕਿ ਜਿਹੜੀ financial army of the country ਹੈ, ਇਹਦੀ ਪ੍ਰੋਟੈਕਸ਼ਨ ਜਿਹੜੀ ਆ ਉਹ ਇਨਸ਼ੋਰ ਕੀਤੀ ਜਾਵੇ।
ਜਿਹੜੀ ਤੁਹਾਡੀ ਰਿਕਰੂਟਮੈਂਟ।